ਅੱਜ ਅਸੀਂ ਆਧਾਰ ਸੇਵਾ ਕੇਂਦਰ ਵਿੱਚ ਪਹੁੰਚੇ ਔਰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਖੜੇ ਆ। ਛੋਟੇ ਸ਼ਹਿਰਾਂ ਦੇ ਕੀ ਹਾਲਾਤ ਨੇ ਔਰ ਵੱਡੇ ਸ਼ਹਿਰਾਂ ਦੇ ਕੀ ਹਾਲਾਤ ਨੇ ਔਰ ਲੋਕਾਂ ਨੂੰ ਪਰੇਸ਼ਾਨੀਆਂ ਕੀ ਆ। ਦੱਸ ਦਈਏ ਕਿ ਆਧਾਰ ਸੇਵਾ ਦਾ ਮਤਲਬ ਹੈ ਕਿ ਲੋਕਾਂ ਨੂੰ ਕੋਈ ਵੀ ਇਹਦੇ ਆਧਾਰ ਕਾਰਡ ਦੇ ਸੰਬੰਧੀ ਜਾਂ ਆਪਣੇ ਆਧਾਰ ਦੇ ਸੰਬੰਧੀ ਕੋਈ ਮੁਸ਼ਕਿਲ ਹੈ, ਕੋਈ ਡਾਕੂਮੈਂਟ ਵਿੱਚ ਮੁਸ਼ਕਿਲ ਹੈ, ਤਾਂ ਉਹ ਆ ਕੇ ਆਪਣੀ ਜਾਣਕਾਰੀ ਜਿਹੜੀ ਆ ਇੱਥੇ ਸਾਂਝੀ ਕਰ ਸਕਦਾ ਹੈ ਔਰ ਇੱਥੋਂ ਆ ਕੇ ਸੁਝਾਅ ਲੈ ਸਕਦਾ ਹੈ ਕਿ ਕਿਹੜੀਆਂ ਪ੍ਰੋਬਲਮਾਂ ਜਿਹੜੀਆਂ ਪਈਆਂ ਨੇ, ਕਿਵੇਂ ਸੋਲਵ ਹੋਣਗੀਆਂ ਔਰ ਨਵੇਂ ਜਿਹੜੇ ਬਣਨੇ ਆ ਉਹਨਾਂ ਬਾਰੇ ਵੀ ਦੱਸ ਦਈਏ। ਔਰ ਜਿਨ੍ਹਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਜਿਨ੍ਹਾਂ ਦੇ ਕੰਮ ਕੀਤੇ ਹੋਏ ਜਿਨ੍ਹਾਂ ਵਿੱਚ ਡਿਸਪਿਊਟ ਪੈ ਗਿਆ, ਉਹਦੇ ਬਾਰੇ ਵੀ ਦੱਸ ਦਈਏ ਕਿ ਇੱਕ ਭਰਾ ਜਿਹੜਾ ਖੱਜਲ ਹੁੰਦਾ, ਪਹਿਲੇ ਦੀਨਾਨਗਰ ਤੋਂ ਗੁਰਦਾਸਪੁਰ ਆਉਂਦਾ ਔਰ ਗੁਰਦਾਸਪੁਰ ਤੋਂ ਫਿਰ ਕਹਿ ਦਿੰਦੇ ਆ ਕਿ ਅੰਮ੍ਰਿਤਸਰ ਚਲੇ ਜਾਓ। ਹੁਣ ਅੰਮ੍ਰਿਤਸਰ ਵਾਲਿਆਂ ਕਹਿ ਦਿੱਤਾ ਕਿ ਚੰਡੀਗੜ੍ਹ ਚਲੇ ਜਾਓ। ਇਸ ਬੰਦੇ ਦੀ ਕੀ ਗਲਤੀ ਹੈ? ਔਰ ਗਲਤੀ ਕਰਨ ਵਾਲਾ ਜਿਹੜਾ ਹੈ, ਉਹ ਸਹਿ ਨਾਲ ਗਲਤੀ ਕਰਕੇ ਤੇ ਅੱਗੇ ਨਿਸ਼ਾਨਾ ਦੇ ਦਿੰਦਾ ਕਿ ਅੱਗੇ ਚਲੇ ਜਾਓ, ਇਹ ਸਾਡੇ ਕੋਲ ਪਾਵਰ ਨਹੀਂ ਹੈ, ਅੱਗੇ ਆ। ਔਰ ਅੰਮ੍ਰਿਤਸਰ ਵਿੱਚ ਪਹੁੰਚੇ ਆ ਤਾਂ ਇਹਨਾਂ ਨੇ ਚੰਡੀਗੜ੍ਹ ਦਾ ਹਵਾਲਾ ਦੇ ਦਿੱਤਾ ਕਿ ਚੰਡੀਗੜ੍ਹ ਦਾ ਰੋਡ ਦੱਸ ਦਿੰਨੇ ਆ, ਚੰਡੀਗੜ੍ਹ ਦਾ ਮੈਪ ਦੇ ਦਿੰਨੇ ਆ ਔਰ ਚੰਡੀਗੜ੍ਹ ਚਲੇ ਜਾਓ। ਔਰ ਇਹ ਗੱਲ ਕਰੀਏ ਤਾਂ ਇਹ ਭਰਾ ਖੜਾ ਹੈ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਮੁਸ਼ਕਲ ਕੀ ਆਈ ਹੈ? ਸ਼ੁਰੂ ਤੋਂ ਕਿੱਥੋਂ ਚੱਲੇ ਤੁਸੀਂ?
ਅਸੀਂ ਦੀਨਾਨਗਰੋਂ ਚਲੇ ਸੀਗੇ ਜੀ, ਆਪਣਾ ਆਧਾਰ ਕਾਰਡ ਅਪਡੇਟ ਕਰਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਬਿਲਕੁਲ ਨਾਮ ਚੇਂਜ ਕਰ ਦਿੱਤਾ। ਐਡਰੈਸ ਮੇਰਾ, ਡੇਟ ਆਫ ਬਰਥ ਮੇਰੀ, ਫਿੰਗਰ ਮੇਰੇ ਆ, ਅੰਗੂਠਾ ਮੇਰਾ, ਹਰ ਚੀਜ਼ ਮੇਰੀ ਆ, ਲੇਕਿਨ ਨਾਂ ਜਿਹੜਾ ਨਾ ਉਹਨਾਂ ਨੇ ਗਲਤ ਲਿਖ ਦਿੱਤਾ ਵਾ, ਜਦ ਕਿ ਮੇਰੇ ਕੋਲ ਉਹ ਨਾਂ ਦਾ ਪ੍ਰੂਫ ਹੀ ਕੋਈ ਨਹੀਂ ਹੈ।
ਫਿਰ ਦੀਨਾ ਫਿਰ ਦੀਨਾ ਨਗਰ ਵਾਲਿਆਂ ਨੇ ਠੀਕ ਕੀਤਾ?
ਦੀਨਾ ਨਗਰ ਵਾਲਿਆਂ ਨੇ ਬਿਲਕੁਲ ਠੀਕ ਨਹੀਂ ਕੀਤਾ। ਉਹਨਾਂ ਕਿਹਾ ਸੇਵਾ ਕੇਂਦਰ ਗੁਰਦਾਸਪੁਰ ਚਲੇ ਜਾਓ। ਸੋ ਮੈਨੂੰ ਸੇਵਾ ਕੇਂਦਰ ਗੁਰਦਾਸਪੁਰ ਜਾਣਾ ਪੈ ਗਿਆ। ਉੱਥੋਂ ਫਿਰ ਮੈਨੂੰ ਉਹਨਾਂ ਨੇ ਕਿਹਾ ਜੀ ਇਹ ਬਿਲਕੁਲ ਨਹੀਂ ਠੀਕ ਹੋ ਸਕਦਾ, ਤੁਸੀਂ ਇਹਦੇ ਵਾਸਤੇ ਤੁਹਾਨੂੰ ਸਾਡਾ ਸਬ ਆਫਿਸ ਹੈਗਾ ਅੰਮ੍ਰਿਤਸਰ, ਆਧਾਰ ਸੇਵਾ ਕੇਂਦਰ ਬਟਾਲਾ ਰੋਡ ਦੇ ਉੱਤੇ ਆ, ਉੱਥੇ ਜਾਣਾ ਪਏਗਾ, ਉਹਨਾਂ ਕੋਲ ਇਹ ਪਾਵਰਾਂ ਹੈਗੀਆਂ ਨੇ। ਇਹਨਾਂ ਕੋਲ ਆਉਣ ਦੇ ਉੱਤੇ ਅੱਜ ਮੈਨੂੰ ਦਸ ਪੰਦਰਾਂ ਦਿਨ ਹੋ ਗਏ ਖੱਜਲ ਖਰਾਬੀ ਹੁੰਦੇ ਆ। ਇਹਨਾਂ ਕੋਲ ਆਉਣ ਦੇ ਉੱਤੇ ਮੈਨੂੰ ਇਹਨਾਂ ਨੇ ਅੱਗੇ ਤੋਰ ਦਿੱਤਾ, ਕਹਿੰਦੇ ਜੀ ਇਹ ਸਾਡੇ ਕੋਲ ਵੀ ਪਾਵਰਾਂ ਨਹੀਂ ਹੈਗੀਆਂ, ਇਹ ਸਾਡਾ ਸ- ਚੰਡੀਗੜ੍ਹ ਸਬ ਮੇਨ ਆਫਿਸ ਠੀਕ ਨਹੀਂ ਕੀਤਾ। ਉਹਨਾਂ ਕਿਹਾ ਸੇਵਾ ਕੇਂਦਰ ਗੁਰਦਾਸਪੁਰ ਚਲੇ ਜਾਓ। ਸੋ ਮੈਨੂੰ ਸੇਵਾ ਕੇਂਦਰ ਗੁਰਦਾਸਪੁਰ ਜਾਣਾ ਪੈ ਗਿਆ। ਉੱਥੋਂ ਫਿਰ ਮੈਨੂੰ ਉਹਨਾਂ ਨੇ ਕਿਹਾ ਜੀ ਇਹ ਬਿਲਕੁਲ ਨਹੀਂ ਠੀਕ ਹੋ ਸਕਦਾ, ਤੁਸੀਂ ਇਹਦੇ ਵਾਸਤੇ ਤੁਹਾਨੂੰ ਸਾਡਾ ਸਬ ਆਫਿਸ ਹੈਗਾ ਅੰਮ੍ਰਿਤਸਰ, ਆਧਾਰ ਸੇਵਾ ਕੇਂਦਰ ਬਟਾਲਾ ਰੋਡ ਦੇ ਉੱਤੇ ਆ, ਉੱਥੇ ਜਾਣਾ ਪਏਗਾ, ਉਹਨਾਂ ਕੋਲ ਇਹ ਪਾਵਰਾਂ ਹੈਗੀਆਂ ਨੇ। ਇਹਨਾਂ ਕੋਲ ਆਉਣ ਦੇ ਉੱਤੇ ਅੱਜ ਮੈਨੂੰ ਦਸ ਪੰਦਰਾਂ ਦਿਨ ਹੋ ਗਏ ਖੱਜਲ ਖਰਾਬੀ ਹੁੰਦੇ ਆ। ਇਹਨਾਂ ਕੋਲ ਆਉਣ ਦੇ ਉੱਤੇ ਮੈਨੂੰ ਇਹਨਾਂ ਨੇ ਅੱਗੇ ਤੋਰ ਦਿੱਤਾ, ਕਹਿੰਦੇ ਜੀ ਇਹ ਸਾਡੇ ਕੋਲ ਵੀ ਪਾਵਰਾਂ ਨਹੀਂ ਹੈਗੀਆਂ, ਇਹ ਸਾਡਾ ਸ- ਚੰਡੀਗੜ੍ਹ ਸਬ ਮੇਨ ਆਫਿਸ ਹੈਗਾ ਵਾ, ਹੈੱਡ ਆਫਿਸ, ਉੱਥੇ ਇਹ ਪਾਵਰਾਂ ਹੋ ਸਕਦੀਆਂ, ਸਾਡੇ ਉਹ ਡਿਪਟੀ ਮੈਨੇਜਰ ਹੈਗੇ ਨੇ, ਉਹਨਾਂ ਨੂੰ ਜਾ ਕੇ ਮਿਲੋ, ਹੋ ਸਕਦਾ ਉਹ ਤੁਹਾਡਾ ਮਸਲਾ ਹੱਲ ਕਰ ਦੇਵੇ। ਤੁਹਾਡੇ ਕੋਲ
ਹੁਣ ਚੰਡੀ ਚੰਡੀਗੜ੍ਹ ਦਾ ਰਾਹ ਇਹਨਾਂ ਸਮਝਾ ਦਿੱਤਾ, ਅੰਮ੍ਰਿਤਸਰ ਦਾ ਉਹਨਾਂ ਸਮਝਾ ਦਿੱਤਾ ਸੀ, ਗੁਰਦਾਸਪੁਰ ਦਾ ਦੀਨਾਨਗਰ ਵਾਲਿਆਂ ਸਮਝਾ ਦਿੱਤਾ ਸੀ।
ਤੇ ਐਸੇ ਤਰ੍ਹਾਂ-
ਜੇ ਚੰਡੀਗੜ੍ਹ ਨਹੀਂ ਹੋਇਆ ਤੇ ਫਿਰ ਰਾਹ ਕੌਣ ਅੱਗੇ ਕਿਹੜਾ ਸਮਝਾਉਣਗੇ?
ਅੱਗੇ ਫਿਰ ਉਹੀ ਦੱਸਣਗੇ ਵੀ ਆ ਕੀ ਹੱਲ ਹੋ ਸਕਦਾ ਕੀ ਨਹੀਂ। ਪਰ ਖੱਜਲ ਖਰਾਬ ਕੌਣ ਹੋ ਰਿਹਾ ਵਾ? ਮੈਂ ਖੁਦ, ਜਿਹੜਾ ਕਿ ਗਲਤੀ ਮੇਰੀ ਕੋਈ ਨਹੀਂ ਹੈਗੀ, ਪ੍ਰੂਫ ਮੇਰੇ ਨੇ, ਸਭ ਕੁਝ ਮੇਰਾ ਵਾ। ਇਹਨਾਂ ਨੇ ਮੇਰਾ ਨਾਮ ਮਿਸਮੈਚ ਕਿੱਦਾਂ ਕਰ ਦਿੱਤਾ? ਮੁਕੇਸ਼ ਕਪੂਰ ਤੋਂ ਮੇਰਾ ਨਾਮ ਵਿਸ਼ਾਲਦੀਪ ਕਿੱਦਾਂ ਆ ਗਿਆ? ਮੈਂ ਇਹਦੇ ਬਾਰੇ ਕੋਈ
ਤੁਹਾਡਾ ਨਾਂ ਜਿਹੜਾ ਮੁਕੇਸ਼ ਕਪੂਰ ਹੈ ਔਰ ਵਿਸ਼- ਵਿਸ਼ਾਲਦੀਪ ਜਿਹੜਾ ਉੱਤੇ ਲਿਖਿਆ ਗਿਆ।
ਮੁਕੇਸ਼ ਕਪੂਰ ਉੱਪਰ ਲਿਖਿਆ ਗਿਆ, ਵਿਸ਼ਾਲਦੀਪ ਲਿਖਿਆ ਗਿਆ ਮੁਕੇਸ਼ ਕਪੂਰ ਤੋਂ। ਇਹ ਕਿੱਦਾਂ ਹੋਇਆ ਮੈਨੂੰ ਨਹੀਂ ਪਤਾ, ਇਹਨਾਂ ਨੇ ਕਿਹਦਾ ਪ੍ਰੂਫ ਚੁੱਕ ਲਿਆ ਜਾਂ ਕਿਹਦਾ ਪ੍ਰੂਫ ਲਾਇਆ ਵਾ। ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਗਲਤੀ ਇਹਨਾਂ ਦੀ ਹੈ ਔਰ ਇਹਨਾਂ ਨੂੰ ਚਾਹੀਦਾ, ਮੈਂ ਸੀਐਮ ਸਾਹਿਬ ਦੇ ਅੱਗੇ ਬੇਨਤੀ ਕਰਾਂਗਾ ਕਿ ਇਹ ਜਿਹੜਾ ਇਹੋ ਜਿਹੀ ਡਿਸਪਿਊਟ ਪੈ ਜਾਂਦਾ, ਇਹੋ ਜਿਹੀ ਜਿਹੜੀ ਗਲਤੀ ਹੁੰਦੀ ਹੈ, ਉਹਨਾਂ ਨੂੰ ਸੇਵਾ ਕੇਂਦਰ ਦੇ ਅੰਦਰ ਹੀ ਤਾਂ ਕਿ ਉਹਨਾਂ ਨੂੰ ਖੱਜਲ ਖਰਾਬ ਨਾ ਹੋਣਾ ਪਵੇ ਵੀ ਅੱਜ ਗੁਰਦਾਸਪੁਰ, ਕੱਲ੍ਹ ਉਹ ਅਹ, ਅੰਮ੍ਰਿਤਸਰ, ਫਿਰ ਉਹ ਚੰਡੀਗੜ੍ਹ ਜਾਣ ਤੇ ਇੰਨਾ ਖੱਜਲ ਖਰਾਬੀ ਹੋਣ ਇੱਕ ਮਾਈਨਰ ਜਿਹੇ ਕੰਮ ਵਾਸਤੇ, ਕਿਉਂਕਿ ਆਧਾਰ ਇੱਕ ਮੇਨ ਬੰਦੇ ਦਾ ਆਧਾਰ ਕਾਰਡ ਹੈਗਾ, ਜਿਹੜਾ ਉਹਦੇ ਨਾਲ ਬੈਂਕ ਨਾਲ ਲਿੰਕ ਹੈ, ਜਿਹੜਾ ਉਹਦੀ ਹਰ ਚੀਜ਼ ਨਾਲ ਲਿੰਕਡ ਹੈਗਾ ਵਾ। ਔਰ ਇਹ ਉਹ ਜਿਹਦੀ ਕਰਕੇ ਮੈਨੂੰ ਬਹੁਤ ਖੱਜਲ ਖਰਾਬੀ ਹੋ ਰਹੀ ਹੈ। ਔਰ ਇਹਦਾ ਜਿਹੜਾ ਮੈਂ ਕਹਿਣਾ ਚਾਹੁੰਦਾ ਵਾਂ ਮਾਨਯੋਗ ਆਪਣੇ ਸੀਐਮ ਸਾਹਿਬ ਨੂੰ ਵੀ ਇਹਦਾ ਜਿਹੜਾ ਹੱਲ ਹੈ ਨਾ, ਇਹ ਲੋਕਲ ਉੱਥੇ ਹੋਣਾ ਚਾਹੀਦਾ ਵਾ ਸੇਵਾ ਕੇਂਦਰਾਂ ਦੇ ਵਿੱਚ, ਵੀ ਆਪਣਾ ਕੋਈ ਵੀ ਫਾਰਮ ਜਿਹੜਾ ਭਰੋ ਤੇ ਇਹ ਡਿਸਪਿਊਟ ਜਿਹੜਾ ਆਪਣਾ ਠੀਕ ਕਰਾ ਲਓ ਅਤੇ ਪ੍ਰੂਫਾਂ ਦੇ ਆਧਾਰ ਦੇ ਉੱਤੇ, ਜਾਂ ਕਿ ਇੰਨੀ ਖੱਜਲ ਖਰਾਬੀ ਹੋਣ ਵਾਸਤੇ।
ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅੰਮ੍ਰਿਤਸਰ ਦੇ ਵਿੱਚ ਖੜੇ ਆ ਔਰ ਆਧਾਰ ਸੇਵਾ ਕੇਂਦਰ ਦੇ ਵਿੱਚ ਖੜੇ ਆ, ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਪਬਲਿਕ ਇੱਥੇ ਖੜੀ ਆ। ਇਹਨਾਂ ਦੇ ਕੀ ਕੀ ਡਿਸਪਿਊਟ ਹੋਣਗੇ ਜਾਂ ਨਵੇਂ ਕੋਈ ਡਾਕੂਮੈਂਟ ਬਣਾਉਣੇ ਹੋਣਗੇ। ਲੇਕਿਨ ਇਹ ਭਰਾ ਨੂੰ ਰਸਤਾ ਪਹਿਲੇ ਦੀਨਾਨਗਰ ਤੋਂ ਗੁਰਦਾਸਪੁਰ ਦਾ ਦੱਸਿਆ ਗਿਆ, ਗੁਰਦਾਸਪੁਰ ਤੋਂ ਅੰਮ੍ਰਿਤਸਰ ਦਾ ਦੱਸਿਆ ਗਿਆ, ਹੁਣ ਅੰਮ੍ਰਿਤਸਰ ਵਾਲਿਆਂ ਨੇ ਚੰਡੀਗੜ੍ਹ ਦਾ ਰਸਤਾ ਦੱਸ ਦਿੱਤਾ। ਉਹ ਰਸਤੇ ਦਾ ਸਾਰੇ ਦੱਸ ਦਿੰਦੇ ਆ, ਕਿਰਾਇਆ ਕੋਈ ਨਹੀਂ ਦਿੰਦਾ। ਖੱਜਲ ਖੁਆਰੀ ਹੋ ਰਹੀ ਹੈ ਔਰ ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲ ਰਿਹਾ ਔਰ ਕਿੰਨਾ ਸਮਾਂ ਹੋਰ ਖੱਜਲ ਹੋਵੇਗਾ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਭਰਾ ਨਾਲ ਕਿੰਨਾ ਵੱਡਾ ਡਿਸਪਿਊਟ ਪਿਆ। ਡਿਸਪਿਊਟ ਕੀ ਪਿਆ ਕਿ ਨਾਂ ਬਦਲ ਦਿੱਤਾ। ਜੇ ਆਧਾਰ ਇਸ ਨੇ ਆਪਣਾ ਬਣਾਇਆ ਤਾਂ ਆਧਾਰ ਦੇ ਉੱਤੇ ਨਾਂ ਜਿਹੜਾ ਵਿਸ਼- ਵਿਸ਼ਾਲਦੀਪ ਆ ਗਿਆ। ਔਰ ਵਿਸ਼ਾਲਦੀਪ ਦੇ ਉੱਤੋਂ ਦੱਸ ਦਈਏ ਕਿ ਜਿਹੜੇ ਅੰਦਰ ਬੈਠੇ ਨੇ, ਜੋ ਰਾਈਟਿੰਗ ਕਰਦੇ ਨੇ, ਜੋ ਐਕਸਪਰਟ ਨੇ, ਇਸ ਨੂੰ ਮਿਸਯੂਜ਼ ਜਿਹੜਾ ਕਰ ਦਿੰਦਾ ਹੈ, ਉਹ ਆਪਣੀ ਐਕਸਪਰਟਿੰਗ ਨੂੰ, ਉਹ ਉਹਦਾ ਕੀ ਹਾਲ ਹੋਣਾ ਚਾਹੀਦਾ? ਕੀ ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ ਲੋਕਾਂ ਨੂੰ ਖੱਜਲ ਕੀਤਾ ਜਾਂਦਾ, ਜਦ ਕਿ ਇਸ ਨੇ ਆਪਣੇ ਪ੍ਰੂਫ ਦਿੱਤੇ ਹੈ, ਆਪਣਾ ਆਧਾਰ ਦਿੱਤਾ ਹੈ? ਔਰ ਕਿਹੜੇ ਕਿਹੜੇ ਲੋਕਾਂ ਨਾਲ ਇਸ ਤਰ੍ਹਾਂ ਖੱਜਲ ਖੁਆਰੀ ਹੋਈ ਹੈ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰਕੇ ਦੱਸੋ ਔਰ ਅਸੀਂ ਵੱਧ ਤੋਂ ਵੱਧ ਖਬਰ ਜਿਹੜੀ ਆ ਉਹ ਚਲਾਵਾਂਗੇ ਔਰ ਇਨਸਾਫ ਜਿਹੜਾ ਉਹ ਲੈ ਕੇ ਦੇਵਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਹੀ ਗਲਤੀਆਂ ਜਿਹੜੀਆਂ ਹੋ ਰਹੀਆਂ ਨੇ ਕਿ ਬਹੁਤ ਸਾਰੇ ਲੋਕਾਂ ਦੇ ਡਾਕੂਮੈਂਟਾਂ ਦੇ ਵਿੱਚ ਡਿਸਪਿਊਟ ਪਾਇਆ ਜਾਂਦਾ ਹੈ, ਕੋਈ ਨਾ ਕੋਈ ਨਾਂ ਦੇ ਵਿੱਚ ਹੇਰਫੇਰ ਕੀਤਾ ਜਾਂਦਾ ਹੈ ਔਰ ਜਲਦਬਾਜ਼ੀ ਵਿੱਚ ਔਰ ਫੋਨ ਤੇ ਲੱਗੇ ਰਹਿਣਾ। ਜੇ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਸਕੂਲਾਂ ਵਿੱਚ ਜਿਹੜੇ ਫੋਨ ਆ, ਮੋਬਾਈਲ ਫੋਨ ਆ, ਸਾਈਡ ਤੇ ਰੱਖੇ ਹੁੰਦੇ ਆ, ਹੋਰ ਮਹਿਕਮੇ ਵਿੱਚ ਉਹਨਾਂ ਨੇ ਸਾਈਡ ਤੇ ਰੱਖੇ ਆ, ਪ੍ਰਾਈਵੇਟ ਸਕੂਲਾਂ ਵਿੱਚ ਵੀ ਫੋਨ ਸਾਈਡ ਤੇ। ਇੱਥੇ ਆਪਣੇ ਆਪਣੇ ਫੋਨਾਂ ਤੋਂ ਵੀ ਵਿਹਲ ਨਹੀਂ ਲੱਗਦੀ ਔਰ ਲੋਕਾਂ ਨੂੰ ਜਿਹੜਾ ਇਸੇ ਕਰਕੇ ਖੱਜਲ ਕੀਤਾ ਜਾਂਦਾ ਹੈ ਕਿ ਸਾਰੇ ਲੋਕ ਜਿਹੜੇ ਆ ਬਾਅਦ ਵਿੱਚ ਚੱਕਰ ਕੱਟਦੇ ਆ, ਗੇੜੇ ਕੱਟਦੇ ਆ। ਔਰ ਹੁਣ ਇਹ ਭਰਾ ਨਾਲ ਕੀ ਖੱਜਲ ਖੁਆਰੀ ਹੋ ਰਹੀ ਆ, ਤੁਸੀਂ ਵੇਖ ਲਈ ਆ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।